ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਆਏ ਆ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ। ਵੀ ਅੱਜ ਰੌਣਕ ਮੇਲਾ ਥੋੜਾ ਜਿਹਾ ਵੱਧ ਲੱਗਦਾ। ਤੇ ਤਰੀਕ ਦੀ ਪਹਿਲਾਂ ਗੱਲ ਕਰੀਏ ਵੀ ਦਸ ਅਕਤੂਬਰ ਦੋ ਹਜ਼ਾਰ ਪੱਚੀ ਹੋ ਚੁੱਕੀ ਆ ਤੇ ਨਗ ਤਿੰਨ ਤੇ ਤਿੰਨ ਛੇ ਤੇ ਸੱਤ ਨਗ ਵੀ ਆਏ ਆ ਤੇ ਅੱਜ ਵੀ ਗਾਹਕ ਵੀ ਥੋੜੇ ਜਿਹੜੇ ਜ਼ਿਆਦਾ ਲੱਗਦੇ ਆ। ਤੇ ਵਧੀਆ ਜੀ ਵਧੀਆ। ਤੇ ਬਾਕੀ ਬਈ ਅੱਜ ਦਾ ਜਿਹੜਾ ਰੇਟ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਜਿਹੜਾ ਲਾਈਕ ਐਂਡ ਸ਼ੇਅਰ ਬਈ ਜਰੂਰ ਕਰਿਓ ਜੀ। ਤੇ ਕੱਲ ਦੇ ਰੇਟ ਦੀ ਵੀ ਗੱਲ ਕਰੀਏ, ਕੱਲ ਦੋ ਟਰਾਲੀਆਂ ਜਿਹੜੀਆਂ ਅੰਦਰ ਦੀ ਤੂੜੀ ਦੀਆਂ ਚਾਰ ਸੌ ਤੋਂ, ਇੱਕ ਚਾਰ ਸੌ ਗਈ ਸੀ, ਇੱਕ ਚਾਰ ਸੌ ਦਸ ਗਈ ਸੀ। ਬਾਕੀ ਵੀ ਆਮ ਜਿਹੜਾ ਰੇਟ ਆ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਜਿਹੜਾ ਚੱਲ ਰਿਹਾ। ਤੇ ਚਲੋ ਜੀ, ਬਾਕੀ ਦੇਖਦੇ ਆ ਰੇਟ ਕੀ ਜਾਣ ਵਾਲਾ ਅੱਜ। ਤੇ ਬੋਲੀ ਵੀ ਸ਼ੁਰੂ ਹੋਣ ਵਾਲੀ ਆ ਤੇ ਅੱਜ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ, ਕੱਲ ਨਾਲੋਂ ਜ਼ਿਆਦਾ ਲੱਗਦਾ।
ਹਾਂਜੀ, ਹੈਗੀ ਅੰਦਰ ਦੀ ਵੀ ਤੇ ਆ ਰੰਗ ਕਿਤੇ ਕਿਤੇ ਆਊਗਾ ਖੱਟਾ ਇਹਦਾ, ਕਿਉਂਕਿ ਕੰਧਾਂ ਕੁੰਧਾਂ ਨੂੰ ਪਾਈ ਹੈ, ਵਿੱਚ ਪਈ ਹੈ ਵਿੱਚ ਗਿੱਲੀ ਗੁੱਲੀ ਹੈ ਨਹੀਂ ਜਿਹੜੀ ਗੱਲ।
ਅੰਦਰ ਦੀ ਬਾਹਰ ਦੀ ਬਈ ਐ ਉਹ ਸੁੱਕੀ ਆ,
ਸੁੱਕੀ।
ਚਲੋ ਦਰਜੀਆਂ ਨੂੰ ਕੀ ਹੋਇਆ?
ਨਹੀਂ,
ਮਾੜਾ ਮੋਟਾ ਰੰਗ ਤਾਂ ਆਈ।
ਤੂੜੀ ਹੈਗੀ ਇਹ ਬਾਹਰ ਦੀ ਤੇ ਮਾੜਾ ਮੋਟਾ ਰੰਗ ਜਿਹੜਾ ਹੈਗਾ, ਤੂੜੀ ਉਂਝ ਸੁੱਕੀ ਆ। ਤੇ ਬਾਕੀ ਦੇਖਦੇ ਆ ਰੇਟ ਇਹਦਾ।
ਇਹਦਾ ਕੋਈ ਪਤਾ ਨਹੀਂ ਪਾ ਵੀ ਲਿਆ, ਆ ਵੀ ਲਿਆ, ਸਾਰਿਆਂ ਨੂੰ ਪਤਾ। ਢਾਈ ਸੌ ਰੁਪਿਆ, ਢਾਈ ਸੌ ਚੁੰਜਾ, ਤਿੰਨ ਸੌ ਰੁਪਿਆ ਯਾਰ, ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਰੁਪਏ, ਪੰਦਰਾਂ ਰੁਪਏ ਜੀ, ਵੀਹ ਰੁਪਏ, ਤਿੰਨ ਸੌ ਵੀਹ ਰੁਪਏ ਜੀ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਣਾ ਬਾਈ ਕਿ ਨਾ? ਸਾਢੇ ਤਿੰਨ ਸੌ ਰੁਪਏ।
ਲਓ ਵੀ ਪਹਿਲੀ ਟਰਾਲੀ ਤੇ ਸਾਢੇ ਤਿੰਨ ਸੌ ਰੁਪਏ ਜਿਹੜਾ ਰੇਟ ਰਿਹਾ। ਤੇ ਤੂੜੀ ਬਈ ਚੰਗੀ ਸੀਗੀ, ਸੁੱਕੀ ਤੂੜੀ ਸੀਗੀ ਤੇ ਰੰਗ ਥੋੜਾ ਜਿਹਾ ਜ਼ਰੂਰ ਸੀਗਾ। ਤੇ ਬਾਕੀ ਸਾਢੇ ਤਿੰਨ ਸੌ ਰੁਪਏ ਪਹਿਲੀ ਟਰਾਲੀ ਦਾ ਰੇਟ। ਤੇ ਵੀ ਬਾਕੀ ਮਗਰ ਜਿਹੜੀਆਂ ਪੰਜ ਛੇ ਟਰਾਲੀਆਂ ਹੋਰ ਖੜੀਆਂ ਮਗਰ ਹੋਰ, ਤੇ ਉਹਨਾਂ ਜਿਹੜਾ ਰੇਟ ਆਪਾਂ ਦੇਖਾਂਗੇ। ਸੱਤ ਅੱਜ ਵੀ ਟਰਾਲ ਨਾਗ ਆਏ ਸੀ ਸਾਰੇ ਤੇ ਛੇ ਹੋਰ ਖੜੀਆਂ ਹੋਏ ਮਗਰ। ਤੇ ਅਗਲੀ ਟਰਾਲੀ ਵੀ ਅੰਦਰ ਦੀ ਤੂੜੀ ਲੱਗਦੀ ਆ ਤੇ ਬਾਕੀ ਰੇਟ ਦੇਖਦੇ ਆ ਕੀ ਜਾਣ ਵਾਲਾ ਇਹਦਾ।
ਫਰੀਦਕੋਟ ਲਾਏ ਓਏ। ਹਾਂ ਬਈ, ਹਾਂਜੀ ਬੋਲੋ। ਜਾਏਗਾ ਭਾਈ ਫਰੀਦਕੋਟ?
ਨਹੀਂ।
ਨਹੀਂ ਜਾਣਾ ਭਾਈ। ਸਾਢੇ ਤਿੰਨ ਸੌ ਰੁਪਈਆ ਯਾਰ, ਸਾਢੇ ਤਿੰਨ ਸੌ। ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ। ਬੋਲਣਾ ਬਾਈ ਕਿੰਨੇ? ਤਿੰਨ ਸੌ ਪਚਾਨਵੇਂ ਰੁਪਈਏ ਬਾਈ।
ਲੋ ਵੀ ਅੰਦਰ ਦੀ ਤੂੜੀ ਲੱਗੀ ਇਹ ਤਿੰਨ ਸੌ ਤੇ ਪਚਾਨਵੇਂ ਰੁਪਏ, ਦੂਜਾ ਨਗ ਸੀ ਬਈ ਇਹ, ਤੇ ਬਾਕੀ ਬਈ ਮਗਰ ਹਲੇ ਪੰਜ ਨਗ ਹੋਰ ਪਏ ਆ, ਤੇ ਤਿੰਨ ਸੌ ਪਚਾਨਵੇਂ ਰੁਪਏ ਜਿਹੜਾ ਇਹਦਾ ਰੇਟ ਲੱਗਿਆ।
ਠੀਕ ਹੈ ਬਾਈ,
ਆਪਣੀ ਹਾਂ
ਜਲਦੀ ਜਾਏਗਾ ਫਰੀਦਕੋਟ?
ਔਖਾ ਹੋ ਜੂਗਾ ਯਾਰ,
ਦੇਖ ਲੈ ਜੇ ਜਾਏਗਾ ਤਾਂ ਕਹਿ ਦਿੰਦੇ ਬਾਈ ਨੂੰ।
ਬਾਜ਼ਾਰ ਬਜ਼ੂਰ ਚ ਔਖਾ ਹੁੰਦਾ ਮੁੜ ਕੇ ਯਾਰ।
ਉਰੇ ਆ ਬਾਈ, ਨੇੜੇ ਆ ਜਾ, ਸਮਝਾ ਕਿੱਥੇ ਗਏ ਨੂੰ।
ਬਾਜ਼ਾਰ ਨਹੀਂ, ਬਾਹਰ ਹੀ ਆ, ਬਾਹਰ ਹੀ ਆ ਨਹਿਰਾਂ ਤੇ ਬਾਈਪਾਸ ਨਹਿਰਾਂ
ਹੈ
ਨਹਿਰ ਦੇ ਨਾਲ ਦੀ ਸੜਕ ਨਹੀਂ ਮੁੜਦੀ।
ਤੇ ਆ।
ਹਾਂ ਹਾਂ, ਕਿਤੇ ਨਾ ਯਾਰ ਬਾਜ਼ਾਰ ਚ ਤੁਰੀ ਫਿਰਿਆ
ਆਹਾ ਨਹਿਰ ਤੋਂ।
ਨਹੀਂ ਨਹੀਂ, ਬਾਜ਼ਾਰ ਤੇ ਕੀ ਲੈਣ ਜਾਣਾ, ਬਾਹਰ ਬਾਹਰ ਹੀ ਆ।
ਚਲਾਉਣਾ ਚਲਾਉਣਾ ਨਹੀਂ ਆਉਂਦਾ, ਕਹਿੰਦੇ ਮੱਲਾ ਗਿਆ ਤਾਂ ਦੁੱਗਣੇ ਦੇਣੇ ਪੈਣਗੇ। ਨਹੀਂ ਵੀ
ਨਹੀਂ ਤਾਂ ਸਹੀ ਗੱਲ ਆ,
ਨਹੀਂ ਨਹੀਂ,
ਸਹੀ ਗੱਲ ਹੈ, ਤੇਲ ਲੱਗੂਗਾ, ਕਿਰਾਇਆ ਲੱਗੂਗਾ ਮੁੜ ਕੇ ਮੈਂ ਹੈ ਪੰਜ ਸੌ ਕਾ ਵਾਟ ਜ਼ਿਆਦੇ ਪੈ ਜਾਣੀ ਬਈ ਯਾਰ, ਸਰਸੜੀ ਜਾਣਾ ਉਧਰ।
ਸਹੀ ਆ। ਪੰਜ ਸੌ ਰੁਪਇਆ ਲੱਗੂਗਾ ਬਾਈ ਨਾਲ, ਪੰਜ ਸੌ ਦੇਊਗਾ। ਉਹ ਤੂੰ ਗੱਲ ਕਰ ਲਾ ਉਹਦੇ ਨਾਲ। ਕਿਉਂ ਬਈ?
ਸੱਤ ਸੌ ਰੁਪਇਆ ਦੇ ਜਾ ਯਾਰ, ਮੈਨੂੰ ਤਾਂ ਜਾਣਾ ਪਊ ਨਾ, ਸਰਸੜੀ ਜਾਣਾ ਪੈਣਾ ਮੁੜ ਕੇ, ਫੇਰ ਇੱਧਰੋਂ ਮੁੜ ਕੇ ਲਾਲਾ ਸਾਹਿਬ ਕਿੰਨੀ ਵਾਟ ਪਊਗੀ?
ਬਾਹਰੇ ਬਾਹਰ ਹੀ ਆ ਸ਼ਹਿਰ ਦੇ ਵਿੱਚ। ਸ਼ਹਿਰ ਉੱਥੇ ਸਿੱਧਾ ਹੀ ਜਾਈ ਨਾ।
ਬਾਈ ਛੇ ਸੌ ਰੁਪਇਆ ਦੇ ਦੂ, ਛੇ ਸੌ ਰੁਪਇਆ ਬਾਈ ਬੋਲੋ, ਛੇ ਸੌ ਮਿਲ ਜੂਗਾ ਬੋਲੋ ਬਾਈ।
ਚੱਲ ਸਹੀ।
ਠੀਕ ਹੈ।
ਸਾਢੇ ਤਿੰਨ ਸੌ ਰੁਪਇਆ। ਪਚਵੰਜਾ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ। ਬੋਲਾਂ ਬਾਈ ਕਿੰਨੇ? ਵੀਹ ਰੁਪਇਆ ਜੀ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਚਾਰ ਸੌ ਜੀ, ਪਚਵੰਜਾ, ਚਾਰ ਸੌ ਪਚਵੰਜਾ ਬੋਲਦਾ ਕੋਈ? ਚਾਰ ਸੌ ਪਚਵੰਜਾ ਜਾਂਦੀ ਕਿ ਨਹੀਂ ਲੋੜ?
ਲਓ ਜੀ ਲਓ ਵੀ ਚਾਰ ਸੌ ਤੇ ਪਚਵੰਜਾ ਰੁਪਏ ਬਈ ਹੋਇਆ ਇਹਦਾ ਰੇਟ, ਤੇ ਫਰੀਦਕੋਟ ਜਾਣੀ ਹੈ ਟਰਾਲੀ, ਤੇ ਲਗਭਗ ਇੱਥੋਂ ਹੋਊਗਾ ਜਿਹੜਾ ਬਾਰਾਂ ਤੇਰਾਂ ਕਿਲੋਮੀਟਰ, ਤੇ ਛੇ ਸੌ ਰੁਪਇਆ ਕਿਰਾਇਆ ਵੀ ਇਹਦਾ। ਤੇ ਮਗਰ ਵੀ ਟਰਾਲੀਆਂ ਜਿਹੜੀਆਂ ਦੋ ਤੇ ਦੋ ਚਾਰ ਹੋਰ ਪਈਆਂ।
ਤੇ ਇੱਕ ਟਰਾਲੀ ਵੀ ਹੋਰ ਆ ਗਈ ਆ।
ਕਿਹਦੀ ਆ ਬਾਈ?
ਨਹੀਂ ਅਗੇ ਬਣਾ ਆਹ ਕੱਢੀਆਂ ਦਾ ਬਾਈ।
ਲਵਾਈ ਤੂੜੀ ਆ ਕੀ
ਅੰਦਰ ਦੀ ਆ ਬਾਈ ਇਹ।
ਅੰਦਰ ਦੀ ਤੂੜੀ। ਬੋਲੋ ਬਾਈ, ਬੋਲੋ ਹੀ ਬੋਲੋ। ਹਾਂ, ਜਾਏਗਾ ਫਰੀਦਕੋਟ
ਇਹਦਾ ਕੰਬਾਈਨ ਲਾਉਣੇ ਜਾ ਕੇ, ਇਹਦਾ ਝੋਨਾ ਵੱਢਣ ਲੱਗਣਾ ਜਾ ਕੇ।
ਹੈ? ਝੋਨਾ ਵੱਢਣ ਲੱਗਣਾ।
ਹਾਂ।
ਸਾਢੇ ਤਿੰਨ ਸੌ ਰੁਪਈਆ ਯਾਰ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਣਾ ਬਾਈ ਕਿਨੇ?
ਪਚਵੰਜਾ।
ਪਚਵੰਜਾ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ। ਹਾਂ ਬਾਈ, ਤਿੰਨ ਸੌ ਨੱਬੇ ਬੋਲਾਂਗੇ ਨਾ? ਤਿੰਨ ਸੌ ਨੱਬੇ ਰੁਪਏ ਬਾਈ ਦੁਬਾਰੇ ਰੋਡ ਤੇ ਲਊ।
ਲੋ ਵੀ ਇਹ ਟਰਾਲੀ ਦਾ ਰੇਟ ਆ ਜਿਹੜਾ ਤਿੰਨ ਸੌ ਨੱਬੇ ਰੁਪਏ ਰਿਹਾ ਤੇ ਮਗਰ ਵੀ ਦੋ ਤੇ ਦੋ ਚਾਰ ਨਗ ਜਿਹੜੇ ਹੋਰ ਪਏ ਹਲੇ, ਤੇ ਇੱਕ ਹੁਣ ਮਗਰੋਂ ਹੋਰ ਆ ਗਿਆ ਸੀਗਾ। ਤੇ ਤਿੰਨ ਸੌ ਰੁਪਏ ਨੱਬੇ ਰੁਪਏ ਅੰਦਰ ਦੀ ਤੂੜੀ ਸੀ। ਤੇ ਬਾਕੀ ਬਈ ਅਗਲੀਆਂ ਟਰਾਲੀਆਂ ਰੇਟ ਆਪਾਂ ਦੇਖਾਂ ਕਿੱਥੋਂ ਤੱਕ ਜਾਊ।
ਆ ਕਿੱਦੀ ਆ ਬਾਈ? ਜਾਏਗਾ ਫਰੀਦਕੋਟ ਆਵੜਾ। ਹਾਂ ਜੀ, ਬੋਲੋ। ਹਾਂ, ਬੋਲ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ।
ਲੋ ਵੀ ਇਹ ਟਰਾਲੀ ਲੱਗੀ ਤਿੰਨ ਸੌ ਤੇ ਅੱਸੀ ਰੁਪਏ ਜਿਹੜਾ ਇਹਦਾ ਰੇਟ ਰਿਹਾ। ਤੇ ਬਾਕੀ ਵੀ ਮਗਰ ਜਿਹੜੇ ਤਿੰਨ ਨਾਗ ਹੋਰ ਪਏ ਆ। ਤੇ ਰੇਟ ਵੀ ਅੱਜ ਵੀ ਜਿਹੜਾ ਚਾਰ ਸੌ ਰੁਪਏ ਤੋਂ ਇੱਕ ਟਰਾਲੀ ਜ਼ਰੂਰ ਗਈ, ਚਾਰ ਸੌ ਪਚਵੰਜਾ ਰੁਪਏ। ਤੇ ਫਰੀਦਕੋਟ ਨੇ ਜਾਣਾ ਸੀ। ਤੇ ਬਾਕੀ ਵੀ ਰੇਟ ਜਿਹੜਾ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ ਹਲੇ ਹੈ। ਤੇ ਬਾਕੀ ਹਲੇ ਤਿੰਨ ਟਰਾਲੀਆਂ ਮਗਰ ਹੋਰ ਪਈਆਂ ਤੇ ਰੇਟ ਵੱਧ ਵੀ ਸਕਦਾ, ਦੇਖਦੇ ਹਾਂ ਬਾਕੀ ਵੀ ਅੱਗੇ ਕੀ ਰੇਟ ਰਹਿਣ ਵਾਲਾ। ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੀ।
ਕਹਿਣਾ ਵਿੱਚ ਗੁੱਲੀ ਹੋ ਗਈ। ਹਾਂ ਬਈ, ਗਿੱਲੀ ਗੁੱਲੀ ਦਾ ਨਹੀਂ, ਗਿੱਲੀ ਗੁੱਲੀ।
ਹਾਂ, ਇਹ ਗਿੱਲੀ ਤਾਂ ਹੈ ਨਹੀਂ ਗੀ, ਤਰਪਾਲ ਵਾਲੀ ਹੈ ਤੂੰ ਤਾਂ।
ਹਾਂ ਭਾਈ, ਤਰਪਾਲ ਵਾਲੀ ਹੈ, ਗਿੱਲੀ ਹੈ ਨਹੀਂ, ਰੰਗ ਮਾੜਾ ਜਿਹਾ ਆ ਸਕਦਾ।
ਹਲਾ, ਹਾਂ ਠੀਕ ਹੈ ਨਾ।
ਹਾਂ ਬੋਲੋ, ਜਾਣੀ ਹੈ ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਹਾਂ ਬੋਲਣਾ ਰੂਪ,
ਮੈਂ ਤਾਂ ਬੋਲੋ ਯਾਰ।
ਸਾਢੇ ਤਿੰਨ ਸੌ ਬੋਲਣਾ ਕਿ ਨਹੀਂ? ਬਾਬਾ ਜੀ, ਸਾਢੇ ਤਿੰਨ ਸੌ ਰੁਪਏ।
ਕਿਰਾਇਆ ਤਾਂ
ਲਓ ਵੀ ਸਾਢੇ ਤਿੰਨ ਸੌ ਰੁਪਈਆ ਜਿਹੜਾ ਇਹਦਾ ਰੇਟ ਲਿਆ। ਤੇ ਤਰਪਾਲ ਵਾਲੀ ਤੂੜੀ ਸੀਗੀ ਤੇ ਤੂੜੀ ਵੀ ਉਂਝ ਚੰਗੀ ਸੀਗੀ ਤੇ ਪਰ ਥੋੜਾ ਰੰਗ ਵਿੱਚ ਸੀਗਾ ਕਿਤੇ ਕਿਤੇ। ਤੇ ਬਾਕੀ ਮਗਰ ਵੀ ਦੋ ਟਰਾਲੀਆਂ ਹੋਰ ਪਈਆਂ ਹਲੇ, ਦੋਵੇਂ ਟਰਾਲੀਆਂ ਜਿਹੜਾ ਰੇਟ ਵੇਖਾਂਗੇ ਬਈ ਕਿੱਥੋਂ ਤੱਕ ਜਾਂਦਾ ਇਹਨਾਂ ਦਾ। ਤੇ ਵੀਡੀਓ ਨੂੰ ਬਈ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ।
ਕੰਮੇ ਨੂੰ ਸੜਕ ਜਾਂਦੀ ਨਾ ਨਾਲ ਹੀ ਆ ਪੁਲਿਸ ਦੀ ਸੜਕ ਨਾਲ ਦੀ ਥੱਲੇ
ਉਹ ਕੋਈ ਨਾ, ਹੁਣ ਜਿਹੜੀ ਪੈ ਜਾਣੀ ਪੈ ਜਾਣੀ, ਖਾਧੀ ਹੋ ਗਈ ਜਦੋਂ ਕਹਾਣੀ ਖਤਮ ਆ ਯਾਰ।
ਅੰਦਰ ਦੀ ਤੂੜੀ ਬੋਲੋ, ਜਾਏਗਾ, ਜਾਊਗੀ? ਹਾਂ ਵੀ ਜਾਏਗਾ।
ਨਹੀਂ, ਮੈਂ ਫਰੀਦਕੋਟ ਜਾਣਾ।
ਨਹੀਂ, ਦੂਜੇ ਨੂੰ ਘੱਲੀ ਜਾਂਦੇ, ਤੂੰ ਨਹੀਂ ਜਾਂਦਾ।
ਨਹੀਂ, ਆਪਣੇ ਉਹ ਤਾਂ ਜਾਵਣ, ਸਾਰੇ ਜਾਵਣ ਨਾ, ਉਹ ਤਾਂ ਆਪਾਂ ਨਹੀਂ ਜਾਣਾ ਕਿ ਆਪਾਂ ਨਹੀਂ ਪਰਤਾ ਕਰਨਾ ਕਿ ਨਹੀਂ।
ਬੋਲੋ ਬਾਈ, ਅੰਕਲ ਬੋਲੋ, ਆਜੋ ਨੇੜੇ। ਚੰਗੀ ਅੰਦਰ ਦੀ ਆ। ਤਿੰਨ ਸੌ ਰੁਪਇਆ ਬਾਈ, ਤਿੰਨ ਸੌ, ਪੰਜ, ਦਸ, ਪੰਦਰਾਂ, ਇਹਦਾ ਸਾਢੇ ਤਿੰਨ ਸੌ ਰੁਪਇਆ।
ਇੱਕ ਥਾਂ ਰੋਕ ਦੋ ਵੀ ਮੈਂ।
ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਰੁਪਏ। ਬੋਲਾਂ ਬਾਈ ਕਿਨੇ? ਤਿੰਨ ਸੌ ਸੱਤਰ ਰੁਪਏ।
ਲੋ ਵੀ ਇਹ ਟਰਾਲੀ ਲੱਗੀ ਆ ਤਿੰਨ ਸੌ ਤੇ ਸੱਤਰ ਰੁਪਏ ਤੇ ਰੇਟ ਬਈ। ਬਾਕੀ ਵੀ ਲਾਸਟ ਇੱਕ ਨਗ ਰਹਿ ਗਿਆ ਤੇ ਇਹਦੀ ਵੀ ਇਹਦਾ ਦੇਖਦੇ ਆ ਵੀ ਕੀ ਰੇਟ ਜਿਹੜਾ ਰਹੂਗਾ। ਬਾਕੀ ਬਈ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ।
ਕਿਹੜੇ ਪਿੰਡੋਂ ਆਏ? ਮਾਲਸਾ। ਅੰਦਰ ਦੀ ਥੋੜੀ ਚਿੱਟੇ ਜਮਾ ਅੰਦਰ ਦੀ ਆ ਜਮਾ, ਅੰਦਰ ਦੀ ਥੋੜੀ ਬੋਲਾ ਬਾਈ। ਹਾਂ ਯਾਰ, ਚੱਲ ਜੂਗਾ। ਨਹੀਂ ਜਾਂਦਾ ਨਹੀਂ ਬਾਈ। ਜਾਏਗਾ, ਜਾਏਗਾ। ਹਾਂ, ਬੋਲ ਬਾਈ ਰੂਪ। ਤਿੰਨ ਸੌ ਰੁਪਇਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਕਿੱਥੇ ਜਾਣੀ ਵੀਰੇ? ਦਸ, ਪੰਦਰਾਂ, ਤਿੰਨ ਸੌ ਪੰਦਰਾਂ ਇੱਧਰ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਹੈਂ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ? ਤਿੰਨ ਸੌ ਸੱਤਰ ਰੁਪਏ ਬਈ। ਯਾਰ ਕਿੱਥੇ ਕਿੱਥੇ ਲਾਉਣੀ?
ਲਓ ਵੀ ਲਾਸਟ ਟਰਾਲੀ ਤੇ ਤਿੰਨ ਸੌ ਤੇ ਸੱਤਰ ਰੁਪਏ ਲੱਗੀ ਆ। ਤੇ ਬਈ ਅੱਜ ਇੱਕ ਦੀ ਇੱਕ ਟਰਾਲੀ ਲੱਗੀ ਆ, ਟੌਪ ਦਾ ਜਿਹੜੇ ਰੇਟ ਜਿਹੜਾ ਤਿੰਨ ਸੌ ਤੇ ਚਾਰ ਸੌ ਤੇ ਪਚਵੰਜਾ ਰੁਪਏ। ਆਮ ਬਈ ਜਿਹੜਾ ਰੇਟ ਆ ਉਹੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਅੰਦਰ ਦੀ ਤੂੜੀ ਦਾ ਜਿਹੜਾ ਰੇਟ ਚੱਲਿਆ। ਤੇ ਬਾਕੀ ਬਈ ਡੇਲੀ ਦਾ ਰੇਟ ਹੁੰਦਾ ਜਿਹੜਾ ਵਾਧਾ ਘਟਦਾ ਰਹਿੰਦਾ। ਤੇ ਬੋਲੀ ਬਈ ਉਹੀ ਜਿਹੜੀ ਸਵੇਰੇ ਸੱਤ ਕੁ ਵਜੇ ਜਿਹੜੀ ਸ਼ੁਰੂ ਹੋ ਜਾਂਦੀ ਆ ਆਮ।
ਤੂੜੀ ਵੀ ਚੰਗੀ ਸੀ ਇਹ ਵੀ, ਦੇਖ ਸਕਦੇ ਹੋ ਤੁਸੀਂ।